ਅੱਗੇ ਮਜ਼ਾਕ ਕਰਦਾ ਹੁੰਦਾ ਸੀ ਕਿ ਤੁਸੀਂ ਉਸ ਦਿਨ ਆਪਣੇ ਆਪ ਨੂੰ ਐਜ਼ ਐਜੂਕੇਸ਼ਨ ਮਿਨਿਸਟਰ ਕਾਮਯਾਬ ਸਮਝੋਗੇ ਜਦੋਂ ਤੁਹਾਨੂੰ ਸਰਕਾਰੀ ਸਕੂਲ ਦੀ ਐਡਮਿਸ਼ਨ ਲਈ ਸਿਫਾਰਸ਼ਾਂ ਆਉਣ ਲੱਗ ਜਾਣ। ਅੱਜ ਯਕੀਨ ਮੰਨਿਓ, ਅੱਜ ਸਕੂਲ ਆਫ ਐਮੀਨੈਂਸ ਨੰਗਲ ਦੇ ਲਈ ਤੇ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦੇ ਲਈ ਸਾਡੇ ਕੋਲ ਲਿਸਟਾਂ ਬਣੀਆਂ ਪਈਆਂ, ਇੱਕ ਇੱਕ ਸੀਟ ਦੇ ਲਈ ਦਸ ਦਸ ਬੱਚੇ ਹੈ। ਇਹ ਇਹ ਹੈ ਤੇ ਹਜੇ ਤਾਂ ਇਹ ਸਕੂਲ ਆਪਣੇ ਫੇਸਿਸ 'ਚ ਨੇ, ਜਿਵੇਂ ਨੰਗਲ 'ਚ ਵੀ ਕੰਮ ਚੱਲਦਾ ਪਿਆ, ਸਵਿਮਿੰਗ ਪੂਲ ਬਣਨਾ, ਕੀਰਤਪੁਰ ਸਾਹਿਬ ਤਿੰਨ ਚਾਰ ਮਹੀਨੇ ਲੱਗਣੇ ਆ। ਅਗਲੇ ਸਾਲ ਤੁਸੀਂ ਹੋਰ ਦੇਖਿਓ ਰਿਕਾਰਡ ਟੁੱਟਣਗੇ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਨੰਗਲ ਹਲਕੇ ਦੇ ਵੱਖ-ਵੱਖ ਸਕੂਲਾਂ 'ਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਤੇ ਕੀਤੇ ਜਾ ਰਹੇ ਵਿਕਾਸ ਦੇ ਕੰਮਾਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਜਿੱਥੇ ਸਕੂਲੀ ਬੱਚਿਆਂ ਨੂੰ ਮਿਲ ਕੇ ਉਹਨਾਂ ਦਾ ਹੌਸਲਾ ਵਧਾਇਆ, ਉੱਥੇ ਹੀ ਸਕੂਲ ਸਟਾਫ ਤੋਂ ਜ਼ਰੂਰੀ ਕੰਮਾਂ ਬਾਰੇ ਜਾਣਿਆ। ਉਹਨਾਂ ਕਿਹਾ ਕਿ ਹਰ ਇੱਕ ਸਕੂਲ ਦਾ ਨਵੀਨੀਕਰਨ ਤੇ ਜ਼ਰੂਰੀ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾ ਰਿਹਾ ਹੈ। ਇੱਥੇ ਹੀ ਨਹੀਂ, ਉਹਨਾਂ ਨੇ ਮਾਣਕਪੁਰ ਸਕੂਲ ਵਿੱਚ ਬਹੁ ਕੀਮਤੀ ਕਬੱਡੀ ਦੇ ਮੈਟ ਤੇ ਸਕੂਲ ਦੀ ਦਿੱਖ ਸੁਧਰਨ ਦੇ ਲਈ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਿੱਖਿਆ ਵਿਭਾਗ ਹਮੇਸ਼ਾ ਹੀ ਚੁਣੌਤੀਆਂ ਭਰਿਆ ਰਿਹਾ ਹੈ ਤੇ ਉਹਨਾਂ ਨੇ ਇਸ ਚੁਣੌਤੀ ਨੂੰ ਸਵੀਕਾਰ ਕੀਤਾ ਹੈ। ਉਹਨਾਂ ਇਸ ਮੌਕੇ ਕਿਹਾ ਕਿ ਪਹਿਲਾਂ ਜਿੰਨੇ ਵੀ ਸਿੱਖਿਆ ਮੰਤਰੀ ਰਹੇ ਉਹਨਾਂ ਨੇ ਬੱਚਿਆਂ ਤੇ ਸਟਾਫ ਦੇ ਨਾਲ ਰਿਸ਼ਤਾ ਬਣਾਇਆ ਹੀ ਨਹੀਂ, ਜਿਸ ਦੇ ਚਲਦਿਆਂ ਸਿੱਖਿਆ ਦਾ ਮਿਆਰ ਵੱਧ ਨਹੀਂ ਸਕਿਆ। ਉਹਨਾਂ ਕਿਹਾ ਕਿ ਮੈਂ ਸਿੱਖਿਆ ਮੰਤਰੀ ਆਪਣੇ ਆਪ ਨੂੰ ਉਸ ਵਕਤ ਕਾਮਯਾਬ ਸਮਝਾਂਗਾ ਜਦੋਂ ਸਰਕਾਰੀ ਸਕੂਲਾਂ ਵਿੱਚ ਦਾਖਲੇ ਲੈਣ ਦੇ ਲਈ ਸਿਫਾਰਸ਼ਾਂ ਲਗਾਈਆਂ ਜਾਣ। ਹਾਲਾਂਕਿ ਉਹਨਾਂ ਨੇ ਕਿਹਾ ਕਿ ਨੰਗਲ ਤੇ ਸ਼੍ਰੀ ਕੀਰਤਪੁਰ ਸਾਹਿਬ ਸਕੂਲ ਆਫ ਐਮੀਨੈਂਸ ਅਜੇ ਤਿਆਰੀ ਦੇ ਦੌਰ ਤੇ ਨੇ। ਉਹਨਾਂ ਦੀਆਂ ਲਿਸਟਾਂ ਵੀ ਤਿਆਰ ਹੋ ਚੁੱਕੀਆਂ ਨੇ ਤੇ ਇੱਕ ਇੱਕ ਸੀਟ ਦੇ ਲਈ ਦਸ ਦਸ ਬੱਚੇ ਦਾਖਲਾ ਲੈਣਾ ਚਾਹੁੰਦੇ ਨੇ। ਇਸੇ ਤਰ੍ਹਾਂ ਹੀ ਹਰ ਸਕੂਲ ਨੂੰ ਅਤੀ ਆਧੁਨਿਕ ਬਣਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਨਸ਼ੇ ਜਿਹੀ ਅਲਾਮਤ ਖਤਮ ਕਰਨ ਦੇ ਲਈ ਸਰਕਾਰ ਪੱਬਾਂ ਭਾਰ ਹੈ ਤੇ ਲਗਾਤਾਰ ਨਸ਼ੇ ਤਸਕਰਾਂ ਨੂੰ ਸਲਾਖਾਂ ਪਿੱਛੇ ਸਿੱਟਿਆ ਜਾ ਰਿਹਾ ਹੈ ਤੇ ਪਿੰਡ-ਪਿੰਡ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਵੀ ਕੀਤਾ ਜਾ ਰਿਹਾ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ, ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਥੋੜਾ ਇੱਧਰ ਨੂੰ ਹੋ ਜਾਓ ਜੀ ਤੁਸੀਂ, ਨਾਲ ਸਾਹਮਣੇ ਆਉਣਾ ਨਹੀਂ ਫੇਰ।
ਸਾਡੇ ਹਲਕੇ ਦੇ ਵਿੱਚ ਲਗਭਗ ਅੱਜ ਸੌ ਸਕੂਲਾਂ ਦਾ ਉਦਘਾਟਨ ਜਿਹੜਾ ਉਹ ਮੁਕੰਮਲ ਹੋ ਚੁੱਕਿਆ। ਇਹਨਾਂ ਸੌ ਸਕੂਲਾਂ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀਆਂ, ਨਵੇਂ classrooms, science labs, physics labs, bio lab, chemistry lab, sports ਦੇ ਜਿਹੜੇ ਹੈ ਕਬੱਡੀ ਦੇ mat, sports ground, flood lights, ਵੱਖ-ਵੱਖ ਜਿਹੜੇ ਕੰਮ ਹੋਏ ਨੇ। ਅੱਜ ਅਸੀਂ ਸੌ ਜਿਹੜੇ ਸਕੂਲਸ ਆ ਕੰਪਲੀਟ ਕਰ ਲਏ ਨੇ। ਇਸੀ ਦੇ ਨਾਲ ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਹੈ ਯੁੱਧ ਨਸ਼ੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਛੇੜਿਆ ਹੋਇਆ, ਉਸ ਦੇ ਵਿੱਚ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ। ਜਿੱਥੇ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ, ਸਾਡੇ ਹਲਕੇ 'ਚ ਸੌ ਤੋਂ ਉੱਤੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
ਮੇਜਰ ਰਿਕਵਰੀਜ਼, ਪਰਸੋਂ ਵੀ ਨੰਗਲ ਦੇ ਵਿੱਚ ਇੱਕ ਮੇਜਰ ਰਿਕਵਰੀ ਹੋਈ ਹੈ ਡੇਢ ਸੌ ਗ੍ਰਾਮ ਦੀ, ਚਾਰ ਬੰਦੇ ਫੜੇ ਹੈ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਕੀਰਤਪੁਰ ਸਾਹਿਬ ਦੇ ਵਿੱਚ ਪੌਣੇ ਦੋ ਕੁਇੰਟਲ ਦੀ ਮੇਜਰ ਰਿਕਵਰੀ। ਇਹ ਜਿਹੜੀਆਂ ਹੈ ਇਹ ਸਾਰੇ ਤਸਕਰਾਂ ਦੇ ਉੱਤੇ ਹੁਣ ਜਿਹੜਾ ਪੁਲਿਸ ਹੈ, ਹਰ ਇੱਕ ਤਸਕਰ ਜਿਹੜਾ ਹੈ ਉਹ ਜਾਂ ਤਾਂ ਇਸ ਵਕਤ ਜੇਲ੍ਹ 'ਚ ਹੈ ਜਾਂ ਫਰਾਰ ਹੈ, ਤੇ ਲਗਾਤਾਰ ਇਸ ਨੈਕਸਸ ਨੂੰ ਤੋੜਨ ਦੇ ਲਈ ਪੁਲਿਸ ਜਿਹੜਾ ਹੈ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ। ਜੀ ਮੈਨੂੰ ਲੱਗਦਾ ਕਿ ਪਿਛਲੇ ਸਿੱਖਿਆ ਮੰਤਰੀਆਂ ਨੇ ਕਦੀ ਇਹ ਰਿਸ਼ਤਾ ਬਣਾਇਆ ਨਹੀਂ। ਜਦੋਂ ਇਹ ਸਕੂਲਾਂ 'ਚ ਜਾਂਦੇ ਹੋ, ਅੱਜ ਮੇਰੀ ਸਭ ਤੋਂ ਵੱਡੀ ਤਾਕਤ ਮੇਰੇ ਟੀਚਰਸ ਹੀ ਹੈ। ਅੱਜ ਤੁਸੀਂ ਦੇਖਿਆ ਕਿ ਬਾਰਾਂ ਤੇਰਾਂ ਪ੍ਰੋਗਰਾਮ ਰੋਜ਼ ਦੀ ਸਾਡੀ ਐਵਰੇਜ ਅਸੀਂ ਕਰ ਰਹੇ ਹਾਂ। ਇਸ ਨੂੰ ਕਰਨ ਦੇ ਲਈ ਟੀਚਰਸ 'ਤੇ ਚਾਅ ਦੇਖੋ, ਟੀਚਰਸ ਦੇ ਵੱਲੋਂ ਜਿਹੜਾ ਹੈ ਹੁਣ ਵੀ ਇਸ ਵਕਤ ਤਿੰਨ ਸਾਢੇ ਤਿੰਨ ਵੱਜ ਚੁੱਕੇ, ਬਟ ਦੋ ਵਜੇ ਤੱਕ ਡਿਊਟੀ ਡਿਊਟੀ ਹੈ, ਉਸ ਤੋਂ ਬਾਵਜੂਦ ਉਹ ਬੈਠ ਕੇ ਕੰਮ ਕਰ ਰਹੇ। ਜੇ ਤੁਸੀਂ ਇੱਕ ਰਿਸ਼ਤਾ ਬਣਾਓਗੇ ਟੀਚਰਸ ਦੇ ਨਾਲ, ਅਧਿਆਪਕਾਂ ਦੇ ਨਾਲ, ਸਟੂਡੈਂਟਸ ਦੇ ਨਾਲ, ਉਸ ਦਾ ਅਸਰ ਪੈਂਦਾ। ਇਸ ਸਾਰੇ ਪ੍ਰੋਗਰਾਮਾਂ ਨੂੰ ਅਸੀਂ ਹੁਣ ਤੱਕ ਸੌ ਸਕੂਲਾਂ 'ਚ ਕਰ ਚੁੱਕੇ ਹਾਂ। ਸਾਡੀ ਪੂਰੀ ਕਿਹਦੇ ਨਾਲ ਇੱਕ ਟੀਮ ਐਜੂਕੇਸ਼ਨ ਵੀ ਬਿਲਡ ਹੋਈ ਹੈ, ਉਸ ਦਾ ਅਸਰ ਸਾਨੂੰ ਅਗਲੇ ਸਾਲ ਹੋਰ ਵਧੀਆ ਨਤੀਜੇ ਦਿਖੂਗਾ। ਟੀਚਰਸ ਆਪਣੇ ਆਪ ਨੂੰ ਇੰਪਾਵਰ ਫੀਲ ਕਰਦੇ ਆ। ਸਾਡੇ ਇੱਥੋਂ ਦੇ ਜਿਹੜੇ ਹੈਡਮਾਸਟਰ ਹੈ ਬਹੁਤ ਸ਼ਾਨਦਾਰ ਹੈ, ਇੱਥੋਂ ਦੇ ਜਿਹੜੇ ਡੀ ਪੀ ਉਹ ਬਹੁਤ ਸ਼ਾਨਦਾਰ ਹੈ। ਜਦੋਂ ਉਹਨਾਂ ਦੇ ਕੰਮ ਦੀ ਐਪਰੀਸੀਏਸ਼ਨ ਹੁੰਦੀ ਹੈ, ਪਹਿਲਾਂ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਤਾਂ ਅਗਰ ਕੋਈ ਪਿੰਡ ਦੇ ਵਿੱਚ ਕੋਈ ਵੀ ਕੰਮ ਕਰਾਉਣਾ ਸਕੂਲ ਤਾਂ ਪਿੰਡ ਦੇ ਕਿਸੇ ਦਾਨੀ ਸੱਜਣ ਨੂੰ ਲੱਭੋ, ਕਿਸੇ ਐਨ ਆਰ ਆਈ ਨੂੰ ਲੱਭੋ। ਫਿਰ ਹੁਣ ਹੁਣ ਪਿੰਡ ਦੀਆਂ ਗ੍ਰਾਂਟਾਂ ਆ ਰਹੀਆਂ, ਇੱਕ ਇੱਕ ਸਕੂਲ ਜਾ ਕੇ ਆਪ ਮੈਨੂੰ ਮੇਰੇ ਹਲਕੇ ਦੇ ਤੁਸੀਂ ਕਿਸੇ ਵੀ ਸਕੂਲ ਬਾਰੇ ਪੁੱਛ ਲਓਗੇ, ਮੂੰਹ ਜ਼ਬਾਨੀ ਪਤਾ, ਅੱਛਾ ਉੱਥੇ ਆਹ ਕੰਮ ਹੋ ਗਿਆ, ਆਹ ਕੰਮ ਰਹਿੰਦਾ। ਤਾਂ ਇਹ ਜਦੋਂ ਤੁਸੀਂ ਇਸ ਮਾਈਨਿਊਟਲੀ ਕਰੋਗੇ, ਕੌਣ ਟੀਚਰ ਹੈ, ਕੌਣ ਸਰ ਹੈ ਉੱਥੇ, ਕੌਣ ਮੈਡਮ ਹੈ, ਉਹਨਾਂ ਦਾ ਕਿਹੜਾ ਪਿੰਡ ਹੈ, ਤਾਂ ਜਦੋਂ ਤੁਹਾਨੂੰ ਇਸ ਲੈਵਲ ਤੱਕ ਹੋਊਗਾ ਤਾਂ ਟੀਚਰਸ ਵੀ ਇੰਪਾਵਰ ਫੀਲ ਕਰਦੇ ਹੈ, ਤੇ ਉਹਦਾ ਹੀ ਅਸਰ ਹੈ ਕਿ ਸਾਡੇ ਅੱਜ ਇਲਾਕੇ 'ਚ ਜਿਹੜਾ ਸਿੱਖਿਆ ਦੇ ਵਿੱਚ ਇੰਨਾ ਵੱਡਾ ਬਦਲਾਅ।